ਵਾਜਵਾ ਜੀ ਹੈ ਜੀ ਬਾਜਵਾ ਜੀ ਤੁਹਾਨੂੰ ਤਾਂ ਸਾਰੇ ਪੰਜਾਬ ਦਾ ਪਤਾ ਕਿੱਥੇ ਕਿੱਥੇ ਹੁੰਦਾ ਤੁਸੀਂ ਮੇਰੇ ਕਹ ਤੁਸੀਂ ਆਏ ਨਹੀਂ ਮੈਨੂੰ ਲੱਗਦਾ ਅੱਜ ਮੰਤਰੀ ਦੇ ਕਿਹਦਾ ਆਜਿਓ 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 ਸਿਹਤ ਮੰਤਰੀ ਨੇ ਹਾਂ ਬਾਜਵਾ ਜੀ ਸਰਪਟਾਲ ਸਿੰਘ ਬਾਜਵਾ ਜੀ ਸਭ ਬੜੇ ਪੋਜ਼ਿਟਿਵ ਨੋਟ ਤੇ ਮੈਨੂੰ ਬਾਜਵਾ ਜੀ ਦੇ ਜੀ ਬੀਬੀ ਜੀ ਦੀ ਬੀਬੀ ਮੈਨੂੰ ਬਾਜਵਾ ਜੀ ਦੀ ਇੱਥੇ ਹਾਜ਼ਰੀ ਤੇ ਇਤਰਾਜ ਆ ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ ਕੱਲ ਜਿਹੜੀ ਇਹਨਾਂ ਨੇ ਪਦਮਸ਼ਰੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਖਿਲਾਫ ਨਿੰਦਨਯੋਗ ਭਾਸ਼ਾ ਵਰਤੀ ਆ ਉਹਨਾਂ ਨੂੰ ਵਪਾਰੀ ਆਖਿਆ ਉਹਦੇ ਸੰਬੰਧ ਦੇ ਵਿੱਚ ਜਾਂ ਤੇ ਸਦਨ ਤੋਂ ਮਾਫੀ ਮੰਗਣ ਤੇ ਜਾਂ ਫਿਰ ਇਹ ਉਹਨਾਂ ਸਾਬਤ ਕਰਨ ਕਿ ਇਹਨਾਂ ਨੇ ਉਹ ਸ਼ਬਦ ਕਿਵੇਂ ਬੋਲੇ ਸੀ ਉਸ ਇਨਸਾਨ ਵਾਸਤੇ ਸ਼ਬਦ ਬੋਲੇ ਸੀ ਜਿਹਨੂੰ ਪਰਿਆਵਰਣ ਦਾ ਮਸੀਹਾ ਕਿਹਾ ਜਾਂਦਾ ਔਰ ਕੱਲ ਐਨਜੀਟੀ ਦੇ ਜਿਹੜੇ ਸਾਡੇ ਅਹਿਮਦ ਅਫਰਾਦ ਨੇ ਜੱਜ ਉਹਨਾਂ ਨੇ 2025 ਦੀ ਵਾਟਰ ਜਿਹੜੇ ਵਰਲਡ ਵਾਟਰ ਦੇ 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 ਉੱਤੇ ਇਹ ਕਿ ਪੂਰੇ ਦੇਸ਼ ਦੇ ਵਿੱਚ ਸਿਚਵਲ ਮਾਡਲ ਲਾਗੂ ਹੋਣਾ ਚਾਹੀਦਾ ਉਹਦੇ ਤੋਂ ਇਹਨਾਂ ਨੇ ਨਿੰਦਨਯੋਗ ਟਿੱਪਣੀ ਕੀਤੀ ਆ ਇਸ ਕਰਕੇ ਇਹਨਾਂ ਨੂੰ ਕੋਈ ਹੱਕ ਨਹੀਂ ਬੰਦ ਆ ਇਹੋ ਜੇ ਮਾਨਸਿਕਤਾ ਵਾਲੇ ਲੋਕਾਂ ਨੂੰ ਐਲੋਪੀ ਬਣਾ ਕੇ ਰੱਖਿਆ ਮੈਂ ਹਾਈ ਕਮਾਂਡ ਇਹਨਾਂ ਨੂੰ ਕਹਿੰਨੀ ਕਿ ਕਿੱਡਾ ਬਾਹਰ ਕੋਈ ਫਰੈਸ਼ ਦਿਮਾਗ ਦਾ ਬੰਦਾ ਐਲੋਪੀ ਬਣਾਓ ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ ਔਰ ਮੈਂ ਇਹ ਚਾਹੁੰਦੀ ਆ ਕਿ ਇਹ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ ਜਿਹੜੀ ਇਹਨਾਂ ਨੇ ਭਾਸ਼ਾ ਵਰਤੀ ਆ ਇਹ ਬਹੁਤ ਨਿੰਦਨਯੋਗ ਹੈ ਜੀ ਬੈਠੋ ਆਪਾਂ ਹਾਜ਼ਰੀ ਤੇ ਤਾਰੀ ਲਾ ਸਕਦੇ ਕਿਸੇ ਦੀ ਗੱਲ ਤੇ ਇਤਰਾਜ਼ ਹੋ ਸਕਦਾ ਜੀ ਬਾਜਵਾ ਜੀ ਕਿ ਬਾਈ ਜੀ ਨਹੀਂ ਮੈਂ ਬਤ ਤੁਸੀਂ ਚਾਹਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ ਨਹੀਂ ਨਹੀਂ ਬਿਲਕੁਲ I stand by what I said I stand by what I said she is she cannot intimidate intimidate me ਤੁਸੀਂ ਇਹ ਗੱਲ ਕਰਨ ਮੈਂ ਜਿਹੜੀ ਗੱਲ ਹੈ ਲੋ ਜਵਾਬ ਦੇ ਸਕਦੇ ਉਹਨਾਂ ਨੂੰ ਇਹਨਾਂ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ ਜੀ ਹਾਂਜੀ ਮੈਂ ਜਿਹੜੀ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸਰ ਬਹੁਤ ਸਾਰਾ ਦੇਸ਼ੇ ਚਾਹੰਦਾ ਹੈ ਵਿਸ਼ੇਸ਼ ਤੌਰ ਹਰ ਹਿੰਦੋਸਤਾਨੀ ਯੰਗਸਟਰ ਜਿਹੜਾ ਤੇ ਪੰਜਾਬੀ ਚਾਹੁੰਦੇ ਨੇ ਕਸ਼ੀਦ ਆਜ਼ਮ ਭਗਤ ਸਿੰਘ ਜੀ ਜਿਹੜੇ ਉਹਨਾਂ ਦੀ ਅਨਪੈਰਲਡ ਕੁਰਬਾਨੀ ਜਿਹੜੀ ਹੈ ਸ਼ਹਾਦਤ ਜਿਹੜੀ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨੂੰ ਭਾਰਤ ਰਤਨ ਨਹੀਂ ਮਿਲ ਸਕਿਆ ਇੱਕ ਸਾਡਾ ਪਾਈ ਹੈ ਸਭ ਭਗਵੰਤ ਸਿੰਘ ਕਗੇ ਪਿੰਡ ਦਾ ਤੁਹਾਡੇ ਕੋ ਵੀ ਆਇਆ ਮੈਂ ਵੇਖੀਆਂ ਫੋਟੋਸ ਤੁਹਾਡੇ ਨਾਲ ਵੀ ਨੇ ਤੁਹਾਡੀ ਲੀਡਰਸ਼ਿਪ ਸਾਰੀ ਨਾਲ ਵੀ ਨੇ ਉਹ ਚੁੱਪ ਹੋ ਕੇ ਬਹਿ ਜਾ ਬੀਬਾ ਸੱਜਣ ਬਟੇਰੇ ਕਹਿੰਦੇ ਮੈਂ ਮਾਫੀ ਮੰਗਣ ਲੱਗਾ ਮੈਂ ਸਟੈਂਡ ਕਰਨਾ ਵਾਟੇਵਰ ਆਈ ਸੈਡ ਆ ਸਟੈਂਡ ਬਾਈ ਦੈਟ ਹੀ ਇਜ਼ ਅ ਕੰਟਰੈਕਟਰ ਇਨ ਨੋ ਵੇਜ਼ ਹੀ ਇਜ਼ ਅ ਟੈਕਨੀਕਲ ਪਰਸਨ ਹਾਂ ਹਾਂ ਮੈਂ ਉਸੇ ਤੇ ਕਰਨਾ ਜਿਹੜੀ ਧਿਆਨਾਂ ਸਪੀਕਰ ਸਾਹਿਬ ਜਰਸੀ ਬਾਈ ਯੂ ਰਨਿੰਗ ਔਰ ਰਸ਼ੀਦ ਰਨਿੰਗ ਦਸੋ ਬੈਠੋ ਬੈਠ ਵੈਸੇ ਮੈਨੂੰ ਦੱਸੋ ਬੈਠੋ ਬੈਠ ਇੱਕ ਹਾਂ ਜਿਹੜਾ ਸਾਰਿਆਂ ਨੂੰ ਵੱਡੀ ਗੱਲ ਏ ਅਸੀਂ ਇਹ ਚਾਹ ਲਿਆ ਮੈਂ ਇੱਕ ਰੈਜ਼ੋਲੂਸ਼ਨ ਮੈਂ ਰੈਜ਼ੋਲੂਸ਼ਨ ਮੂਵ ਕਰਨਾ ਚਾਹਾਂ ਉਹ ਮੰਤਰੀ ਜੀ ਕੋ ਤੇ ਆਜ਼ਮ ਭਗਤ ਸਿੰਘ ਜੀ ਦਾ ਨਾਮ ਆ ਹਰਜੋਤ ਜੀ ਕੋਈ ਕਹਿਣਾ ਚਾਹੁੰਦੇ ਏ ਇੱਕ ਵਾਰ ਬਾਈ ਹਰਜੋਤ ਆਜ਼ਮ ਭਗਤ ਸਿੰਘ ਜੀ ਨੂੰ ਇਗਨੋਰ ਕਰਕੇ ਤੁਸੀਂ ਉਹ ਸਪੀਕਰ ਸਾਹਿਬ ਜ਼ੋਰ ਕਰਕੇ

ਪੂਰੇ ਸੈਸ਼ਨ ਦੇ ਵਿੱਚ ਡਿਸਪਲਿਨ ਨਾਲ ਜਿਹੜੇ ਕੁਐਸਚਨਸ ਹੈ ਉਹਨਾਂ ਦੇ ਜਵਾਬ ਦਿੱਤੇ ਗਏ ਸਰ ਜੋ ਮਾਨਯੋਗ ਮੈਂਬਰ ਸਾਹਿਬ ਵੱਲੋਂ ਇਹ ਮੁੱਦਾ ਚੱਕਿਆ ਗਿਆ ਐਸਾ ਪੰਜਾਬੀ ਸਰ ਮੈਂ ਵੀ ਹਰਟ ਹੈ ਮੇਰੀ ਰਿਲੀਜੀਅਸ ਸੈਂਟੀਮੈਂਟ ਹਰਟ ਹੈ ਸਰ ਮੈਂ ਸਰ ਸੰਤ ਸੀਚੇਵਾਲ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਜੀਵਨ ਬਾਰੇ ਸਰ ਸਰ 16 ਸਾਲ ਉਸ ਸ਼ਖਸ ਨੇ 160 ਕਿਲੋਮੀਟਰ ਲੰਬੀ ਕਾੜੀ ਬੈ ਨੂੰ ਸਾਫ ਕਰਨ ਤੇ ਲਾਇਆ ਸਰ ਦੇਸ਼ ਦੇ ਸਭ ਤੋਂ ਨਾਮੀ

ਸੈਟ ਟਾਈਮਜ਼ ਮੈਗਜ਼ੀਨ ਟਾਈਮਜ਼ ਮੈਗਜ਼ੀਨ 2008 ਦੇ ਵਿੱਚ ਟਾਪ 13 এনवायरमेंटਲਿਸਟਸ ਵਿੱਚ ਸੰਤ ਸੀਚੇਵਾਲ ਦਾ ਨਾਮ ਲੈਂਦੀ ਅ ਸਰ ਸੰਤ ਸੀਚੇਵਾਲ ਸਰ ਸੰਤ ਸੀਚੇਵਾਲ ਨੂੰ ਇਸ ਦੇਸ਼ ਦਾ ਸਭ ਤੋਂ ਵੱਡਾ ਐਵਾਰਡ ਦਿੱਤਾ ਗਿਆ ਪਦਮਸ਼ਰੀ ਸੰਤ ਸੰਤ ਸੀਚੇਵਾਲ ਕਿਸੇ ਪਾਰਟੀ ਦੇ ਨਹੀਂ ਹੈ ਉਹ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ ਸਰ ਰਾਜ ਸਭਾ ਐਮਪੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਆ ਉਹ ਆਮ ਆਦੀ ਪਾਰਟੀ ਦੇ ਨੁਮਾਇੰਦੇ ਨਹੀਂ ਹੈ ਇਸ ਹਾਊਸ ਦੇ ਨੁਮਾਇੰਦੇ ਹੈ ਤੇ ਮੈਂ ਜਾਣਨਾ ਚਾਹਾਂਗਾ ਇਹ ਲਾਡੀ ਜੀ ਬੈਠੇ ਇੱਥੇ ਐਮਐਲਏ ਸ਼ਾਹਕੋਟ ਕੀ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ ਇਹ ਇਕੱਲੇ ਪ੍ਰਤਾਪ ਬਾਜਵਾ ਜੀ ਦਾ ਬਿਆਨ ਹੈ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ ਇਹ ਦੱਸਣ ਜਾਣ ਇਹ ਦੱਸਣ ਜਾਣ ਕੀ ਐਮਐਨਏ ਸ਼ਾਹਕੋਟ ਦੱਸਣਗੇ ਉਹ ਸ਼ਖਸ ਨੇ ਸਰ ਉਹਨਾਂ ਪਿੰਡਾਂ ਦੇ ਵਿੱਚ ਜੋ ਕੰਮ ਕੀਤਾ ਹੈ ਸਰ ਵਾਤਾਵਰਣ ਦੇ ਲਈ ਸਿਚੇਵਲ ਮਾਡਲ ਸਰ ਥਾਪੜ ਮਾਡਲ ਹੈ ਕੀ ਸਿਚੇਵਾਲ ਮੋਲ ਦੇ ਰਿਫਾਈਨਡ ਵਰਜਨ ਹੈ ਇਹਨਾਂ ਨੇ ਉਹ ਸ਼ੁਰੂ ਕਰਾਇਆ ਸਰ ਇਹ ਨਿੰਦਾ ਪ੍ਰਸਾਦ ਵੀ ਹੋਣਾ ਚਾਹੀਦਾ ਸਰ ਇਹ ਨਿੰਦਾ ਪ੍ਰਸਾਦ ਵੀ ਹੋਣਾ ਚਾਹੀਦਾ ਸਰ ਅੱਜ ਸਰ ਕੋਈ ਬਾਬੇ ਨਾਨਕ ਦੇ ਦਸਾਏ ਹੋਏ ਰਸਤੇ ਤੇ ਇੱਕੋ ਸੰਤ ਚੱਲਦਾ ਪਿਆ ਅਸੀਂ ਉਦੀ ਵੀ ਹਾਊਸ ਤੇ ਬੇਇਜ਼ਤੀ ਕਰਤੀ ਸਰ ਜਿਹਨੂੰ ਦੇਸ਼ ਪਦਮਸ਼ਰੀ ਦਿੰਦਾ ਹੈ ਜਿਹਨੂੰ ਦੇਸ਼ ਦਾ ਰਾਸ਼ਟਰਪਤੀ ਕਹਿੰਦਾ ਹੈ ਕਿ ਹਰ ਸਰ ਅਬਦੁਲ ਕਲਾਮ ਜੀ ਨੇ ਕਿਹਾ ਹੈ ਕਿ ਹਰ ਸੂਬੇ ਕੋਲ ਸੰਤ ਸਿਚੇਵਾਲ ਵਰਗਾ ਸੰਤ ਹੋਵੇ ਅਸੀਂ ਉਦੀ ਵੀ ਬੇਇੱਜ਼ਤੀ ਕਰਤੀ ਸਰ ਸਰ ਇਹ ਹਾਊਸ ਨਿੰਦਾ ਪ੍ਰਸਾਦ ਦੇਵੇ ਸਰ ਇਹਨੇ ਮਹਾਨ ਸੰਤ ਦੀ ਨਿੰਦਿਆ ਕੀ ਇਹ ਸਾਰੀ ਕਾਂਗਰਸ ਦਾ ਬਿਆਨ ਹੈ ਇਹ ਇਕੱਲੇ ਪ੍ਰਤਾਪ ਬਾਜਵਾ ਦਾ ਬਿਆਨ ਹੈ ਇਹ ਹੁਣ ਜਾਣਾ ਤੁਸੀਂ ਸਾਰਿਆਂ ਸਰ ਸਾਰੇ ਜਾਣਗੇ ਸਰ ਦੇ ਸ਼ੁੱਡ ਬੀ ਐਕਸਪੈਲਡ ਮਾਰਗਰ ਸਿੰਘ ਜੀ ਬੈਜੋ ਯਾਰ ਬੈਜੋ ਸੈ ਟਾਈਮਜ਼ ਮੈਗਜ਼ੀਨ ਟਾਈਮਜ਼ ਮੈਗਜ਼ੀਨ ਕਹਿੰਦੀ ਹੈ ਸਾਡੀ ਵੀ ਸੁਣ ਲਗਾ 30 ਵਰਲਡ ਦੇ 30 এনवायरमेंटਲਿਸਟ ਮਿਸਾਇਲ ਮੈਨ ਆਫ ਇੰਡੀਆ ਨੂੰ ਪੁੱਛਦਾ ਐਨਜੀਟੀ ਦਾ ਚੇਅਰਮੈਨ ਉਹਨੂੰ ਮੰਨਦਾ ਪਰ ਸਾਡੀ ਬੱਦਕਿਸਮਤੀ ਹੈ ਬਾਵਾ ਸਾਹਿਬ ਬਾਦੀ ਮੰਗ ਸਰ ਸਾਹੀ ਮੰਗੋ ਮੈਂ ਸਾਰੇ ਭਾਰੀਓ ਮੈਂਬਰ ਸਰਦਾਰ ਨੂੰ ਬੇਨਤੀ ਕਰਦਾ ਕਿਉਂ ਆਪਣੀ ਆਪਣੀ ਜਗ੍ਹਾ ਤੇ ਬੈਠਣ ਦੇਖੋ ਜਿੱਥੇ ਤੱਕ ਸ਼ਹੀਦ ਭਗਤ ਸਿੰਘ ਦੇ ਸਨਮਾਨ ਦਾ ਗੱਲ ਹੈ ਉਹ ਸਾਰੇ ਸਨਮਾਨਾਂ ਤੋਂ ਉੱਪਰ ਹੈ ਉਹਨਾਂ ਦਾ ਸਨਮਾਨ ਹੋ ਹਮੇਸ਼ਾ ਰਹੇਗਾ ਅਮਨ अरोड़ा ਜੀ ਅਮਨ अरोड़ा ਜੀ ਅਮਨ अरोड़ा ਜੀ ਸਪੀਕਰ ਸਾਹਿਬ ਜੋ ਵੀ ਕੁਝ ਛੇੜ ਦੀ ਇਜਾਜ਼ਤੋ ਬਿਨਾ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ امن جی سپیکر صاحب صاحب ایک منٹ امن جی امن جی کھڑے ہے بیبا امن جی کھڑے امن جی کھڑے بیٹھو جی ਬੈਠੋ ਜੀ ਬੈਠੋ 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 ਮੈਂ ਸਾਰੇ ਮਾਨਯੋਗ ਮੈਂਬਰ ਸੇ ਬਾਨੂ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਓ ਆਪਣੀ ਆਪਣੀ ਜਗ੍ਹਾ ਤੇ ਬੈਠੋ ਔਰ ਚੇਅਰ ਰੋਡ ਰੱਖੀਤਾ ਜਾਵੇ ਚੇਅਰ ਰੋਡ ਇਸ ਤੇ ਜੀ امن جی بیٹھو امن جی بیٹھو سارے ساتھی بیٹھنگے باجوا جی بیٹھو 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 میں بولو گے بولو گے دیکھو ਜਿੱਥੋਂ ਤੱਕ ਸਾਡੇ ਸ਼ਹੀਦਾਂ ਦੇ ਸਨਮਾਨ ਦੀ ਗੱਲ ਹੈ ਇਸ ਤੋਂ ਉੱਪਰ ਕੋਈ ਗੱਲ ਨਹੀਂ ਸਾਡੇ ਸ਼ਹੀਦ ਸਾਡੀ ਦੀ ਸਨਮਾਨਜਨਕ ਨੇ ਸਾਡੇ ਰਾਹ ਦਸੇਰੇ ਨੇ ਸਾਡੇ ਪ੍ਰੇਰਨਾ ਸਰੋਤ ਨੇ ਲੇਕਿਨ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਹੈ ਉਹ ਤਾਂ ਕਿਸੇ ਰੂਲ ਲੈਗੂਲੇਸ਼ਨ ਦੇ ਨਾਲ ਚੱਲਦੀ ਹੈ ਨਾ ਔਰ ਮੈਂ ਤੁਹਾਨੂੰ ਦੱਸਦਾ ਤੁਸੀਂ ਗੱਲ ਤੇ ਸੁਣ ਲਓ ਔਰ ਤੁਹਾਨੂੰ ਦੱਸਦਾ ਮੈਨੂੰ ਦੱਸਦਾ ਤੁਹਾਡਾ ਦਰਬਾਹ ਬਹੁਤ ਜਾੜਿਆ ਹੈ ਦੇਖੋ ਇਹ ਆ ਹੈਗੀ ਹੈ ਆ ਆ ਸਾਡੀ ਨਹੀਂ ਦੇਖੋ نہیں نہیں ایسا کچھ نہیںور نیو نیور اچھا لو لو سن باجوا جی پلیز لو گے بیٹھو بیٹھو تھی بیٹھو گے باجی چلو بیٹھو گے ٹھیک ہے ٹھیک ہے تھی بیٹھو تیزولیشن بارے سن لو تو ریزولیشن بارے ਨੋ ਨੋ ਤੁਹਾਡੀ ਤੁਹਾਡੀ ਤੁਹਾਡਾ ਰੈਜ਼ੋਲੂਸ਼ਨ ਬਾਰੇ ਸੁਣ ਲਓ ਬੈਠੋ ਹਣ ਤਾਂ ਬੈਠ ਮੰਤ ਇਹ ਮਤਾ ਮਤੇ ਦੇ ਬਾਰੇ ਇੱਕ ਭਾਗ 18 ਦੇ ਵਿੱਚ ਇਹਦੇ ਚ ਦਰਜ ਹੈ ਇਹ ਜਿਹੜੀ ਕਿਤਾਬ ਦੇ ਹਿਸਾਬ ਦੇ ਨਾਲ ਅਸੀਂ ਵਿਧਾਨ ਸਭਾ ਚਲਾਉਂਦੇ ਆ ਉਹਦੇ ਚ ਇਹ ਕਹਿੰਦੇ ਆ ਇਹ ਪੇਜ ਨੰਬਰ ਹੈ 89 ਤੁਹਾਡੇ ਸਟਾਫ ਨੂੰ ਕਹਦੇ ਪੜ ਲੈ ਮੈਂ ਪੜ ਕੇ ਸੁਣਾਣਾ ਮੰਤਰੀ ਤੋਂ ਇਲਾਵਾ ਕੋਈ ਹੋਰ ਮੈਂਬਰ ਜੋ ਮਤਾ ਪੇਸ਼ ਕਰਨਾ ਚਾਹੀਏ ਆਪਣੇ ਇਸ ਇਰਾਦੇ ਬਾਰੇ ਘੱਟੋ-ਘੱਟ ਪੂਰੇ 15 ਦਿਨਾਂ ਦਾ ਨੋਟਿਸ ਦੇਵੇਗਾ ਅਤੇ ਨੋਟਿਸ ਦੇ ਨਾਲ ਉਸ ਮਤੇ ਦੀ ਇਬਾਰਤ ਜੋ ਪੇਸ਼ ਕਰਨਾ ਚਾਹੁੰਦਾ ਉਹ ਭੇਜੇਗਾ ਐ ਪਰ ਇੱਕ ਸਪੀਕਰ ਉਸ ਮੰਤਰੀ ਦੀ ਸਹਿਮਤੀ ਨਾਲ ਜਿਸ ਦੇ ਭਾਗ ਨਾਲ ਮਤੇ ਦਾ ਸੰਬੰਧ ਹੈ ਮਤੇ ਨੂੰ 15 ਦਿਨਾਂ ਤੋਂ ਘੱਟ ਸਮੇਂ ਦੇ ਨੋਟਿਸ ਨਾਲ ਵੀ ਕਾਰਜ ਸੂਚੀ ਵਿੱਚ ਸ਼ਾਮਲ ਕਰ ਸਕਦਾ ਸਰ ਤੁਹਾਨੂੰ ਇਹ ਪਹਿਲਾਂ ਨੋਟਿਸ ਦੇਣਾ ਹੁੰਦਾ ਥੈਂਕ ਯੂ ਅੱਗੇ ਚੱਲੋ ਜੀ ਨੈਕਸਟ ਅਮਨ ਜੀ ਪਲੀਜ਼ ਹੋ ਗਿਆ ਜੀ ਇਸ਼ੂ ਡਨ ਡਨ ہو گیا جی ہو گیا چلو سر رول ریگولیشنو کرنے پہ جی جی ہاں نو پلیز بازا صاحب نو نو دیر از نتنگ ایلس یو کاٹ نو بڑی شوڈ چیئر پلیز یس پلیز لٹ دا منسٹر ਦੇਵ ਸਪੀਕਰ ਸਾਹਿਬ ਚਲੋ ਮੈਂ ਬਾਜਵਾ ਸਾਹਿਬ ਦੀਆਂ ਭਾਵਨਾਵਾਂ ਦੀ ਕਦਰ ਕਰਦਾ ਪਰ ਸਵਾਲ ਇਹ ਹੈ ਵੀ ਇਹ ਜਿਹੜਾ ਇਸ਼ੂ ਸ਼ਹੀਦ ਭਗਤ ਸਿੰਘ ਜੀ ਨੂੰ ਭਾਰਤ ਰਤਨ ਦੇਣ ਦੀ ਗੱਲ ਕਰ ਰਹੇ ਨੇ ਬਾਜਵਾ ਸਾਹਿਬ ਬੈਠ ਜੋ ਚੱਲੇ ਕਿਉਂ ਬਾਜਵਾ ਸਾਹਿਬ ਬੈਠਦਾ ਜਾਓ ਸਰ ਤੁਸੀਂ ਕਮਾਲ ਹੈ ਬਾਜਵਾ ਸਾਹਿਬ ਬਾਜੀ ਬਕੀ ਹੈ ਨਾ ਜੀ ਬਾਜੀ ਬਕੀ ਹੈ ਜੀ ਤੁਸੀਂ ਕੋਈ ਨਾ ਉਸੇ ਨੂੰ ਬੋਲੋ ਕਿ ਉਹਨਾਂ ਦੀਆਂ ਗੱਲਾਂ ਬਾਜਵਾ ਸਾਹਿਬ ਬੈਠ ਕੇ ਸੁਣਤਾ ਜਾਓ बैठा बाजवा साहिब बाजवा साहिब बाजवा साहिब सुन तो